ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਜਿਹੜੀ ਮੇਰੀ ਵੀਡੀਓ ਨੂੰ, ਜਿਹੜੇ ਮੈਂ ਵਿਸ਼ੇ ਲੈ ਕੇ ਆ ਰਿਹਾ, ਬਹੁਤ ਬਹੁਤ ਪਿਆਰ ਦੇ ਰਹੇ ਹੋ, ਵੱਧ ਤੋਂ ਵੱਧ ਸ਼ੇਅਰ ਕਰ ਰਹੇ ਹੋ, ਕਮੈਂਟ ਕਰ ਰਹੇ ਹੋ, ਤੁਸੀਂ ਮੇਰੇ ਨਾਲ ਸਹਿਮਤ ਹੋ ਰਹੇ ਹੋ ਜਿਹੜੇ ਮੈਂ ਮੁੱਦੇ ਲੈ ਕੇ ਆ ਰਿਹਾ। ਮੇਰੀ ਕੋਸ਼ਿਸ਼ ਹਮੇਸ਼ਾ ਇਹੀ ਗੱਲ ਦੀ ਰਹੀ ਆ ਕਿ ਮੈਂ ਬੜੇ ਬੜੇ ਗੰਭੀਰ ਮੁੱਦੇ ਜਿਹੜੇ ਕੋਈ ਵੀ ਨਹੀਂ ਉਠਾ ਰਿਹਾ, ਉਹਨੂੰ ਆਪਣੇ ਚੈਨਲ JP BOLDA ਦੇ ਥਰੂ ਤੁਹਾਡੀ ਕਚਹਿਰੀ ਵਿੱਚ ਲੈ ਕੇ ਆ ਰਿਹਾ। ਇੱਕ ਨਵਾਂ ਮੁੱਦਾ, ਇੱਕ ਬੜੀ ਗੰਭੀਰ ਵਿਸ਼ਾ, ਜਿਸ ਦੇ ਉੱਤੇ ਮੈਂ ਵੀਡੀਓ ਬਣਾਈ ਸੀ ਮਿਲਾਵਟ ਦੀ, ਤੇ ਮਿਲਾਵਟ ਦੇ ਨਾਲ ਇੱਕ ਹੋਰ ਛੋਟੀ ਜਿਹੀ ਵੀਡੀਓ ਮੈਂ ਕੁਝ ਗੱਲਾਂ ਕਰਨੀਆਂ ਰਹਿ ਗਿਆ ਸੀ ਬੱਚਿਆਂ ਦੇ ਬਾਰੇ। ਬੱਚਿਆਂ ਦੇ ਬਾਰੇ ਕੀ ਗੱਲ ਕਰਨਾ ਰਹਿ ਗਿਆ ਸੀ, ਉਹ ਤੁਹਾਡੀ ਕਚਹਿਰੀ 'ਚ ਅੱਜ ਹਾਜ਼ਰ ਹੋਇਆ ਫਾਸਟ ਫੂਡ ਨੂੰ ਲੈ ਕੇ। ਫਾਸਟ ਫੂਡ ਦਾ ਇੰਨਾ ਜ਼ਿਆਦਾ ਟ੍ਰੈਂਡ ਚੱਲ ਚੁੱਕਾ ਕਿ ਬੱਚੇ ਘਰ ਦੀ ਰੋਟੀ ਖਾਣਾ ਭੁੱਲ ਗਏ ਨੇ। ਔਰ ਕਸੂਰ ਸਾਡਾ ਸਾਰਿਆਂ ਦਾ ਵਾ, ਮਾਂ-ਬਾਪ ਦਾ ਕਸੂਰ ਬੜਾ ਵੱਡਾ ਕਿ ਬੱਚਾ ਰੋਟੀ ਨਹੀਂ ਖਾਂਦਾ ਤੇ ਝੱਟ ਕਹਿੰਦੇ ਆ ਬਰਗਰ ਲੈ ਦਿੰਦੇ ਆ, ਪੀਜ਼ੇ ਲੈ ਦਿੰਦੇ ਆ। ਔਰ ਡੇਲੀ ਕੰਪਨੀਆਂ ਜਿਹੜੀਆਂ ਬੜੀ ਬੜੀ ਵੱਡੀਆਂ ਕੰਪਨੀਆਂ ਨੇ, ਕਰੋੜਾਂ ਅਰਬਾਂ ਰੁਪਈਏ ਦਾ ਉਹਨਾਂ ਦਾ ਜਿਹੜਾ ਵਾ ਉਹ ਕਮਾਈ ਦਾ ਸਾਧਨ ਬਣ ਚੁੱਕਾ ਵਾ ਫਾਸਟ ਫੂਡ। ਜਿੱਥੇ ਇੱਕ ਮਿਆਰ, ਫੂਡ ਦਾ ਮਿਆਰ, ਜਿੱਦਾਂ ਬਾਹਰਲੇ ਮੁਲਕਾਂ ਦੀ ਅਸੀਂ ਨਕਲ ਤੇ ਕਰ ਲਈ ਆ, ਪਰ ਤੁਸੀਂ ਦੇਖਿਆ ਹੋਣਾ ਵਾ ਕਿ ਜਿਹੜਾ ਫਾਸਟ ਫੂਡ ਇੰਡੀਆ 'ਚ ਮਿਲ ਰਿਹਾ, ਜਿਹੜੇ ਬੱਚਿਆਂ ਨੂੰ ਅਸੀਂ ਖਵਾ ਰਹੇ ਆ, ਉਹ ਵੀ ਜ਼ਹਿਰ ਖਵਾ ਰਹੇ ਆ ਬੱਚਿਆਂ ਦੇ। ਛੋਟਾ ਬੱਚੇ ਦਾ ਲੀਵਰ ਬੜਾ ਨਾਜ਼ੁਕ ਹੁੰਦਾ, ਉਹ ਤੋਂ ਬਹੁਤ ਜ਼ਿਆਦਾ ਚਟਨੀਆਂ, ਬਹੁਤ ਕੈਮੀਕਲ ਡਾਲ ਡੂਲ ਕੇ ਜਿਹੜੇ ਚੀਜ਼ਾਂ ਬਣਾ ਕੇ ਸਪਾਈਸੀ ਜਿਹੀਆਂ ਚੀਜ਼ਾਂ ਰੋਜ਼ ਦੇ ਰਹੇ ਆ, ਬੱਚੇ ਬਿਮਾਰ ਹੋ ਰਹੇ ਨੇ। ਅੱਜ ਮੈਂ ਇੱਕ ਵੀਡੀਓ ਵੇਖ ਰਿਹਾ ਸੀ ਕਿ ਇੱਕ 7 ਸਾਲ ਦੀ ਬੇਟੀ ਨੂੰ ਅਟੈਕ ਹੋ ਗਿਆ। ਜਦੋਂ ਉਹਨੂੰ ਅਟੈਕ ਹੋਇਆ, ਹੋਰ ਵੀ ਖਬਰਾਂ ਮਿਲਦੀਆਂ ਸੀ ਕਿ ਪਹਿਲਾਂ ਜਿਹੜਾ ਹਾਰਟ ਅਟੈਕ ਦੀ ਬਿਮਾਰੀ ਆ, ਵੱਡਿਆਂ ਨੂੰ, ਸਿਆਣਿਆਂ ਨੂੰ ਹੁੰਦੀ ਆ ਜਾਂ ਬਜ਼ੁਰਗਾਂ ਨੂੰ ਹੁੰਦੀ ਸੀ, ਤੇ ਹੁਣ ਬੱਚਿਆਂ ਨੂੰ ਹੋਣੀ ਸ਼ੁਰੂ ਹੋ ਗਈ। ਤੇ ਜਦ ਉਹਨਾਂ ਨੇ ਡਾਕਟਰਾਂ ਨੂੰ ਪੁੱਛਿਆ ਗਿਆ ਕਿ ਇਹ ਹਾਰਟ ਅਟੈਕ ਜਿਹੜਾ ਛੋਟੀ ਜਿਹੀ ਬੱਚੀ ਨੂੰ ਕਿਉਂ ਆਇਆ, ਤੇ ਡਾਕਟਰ ਨੇ ਇੱਕੋ ਹੀ ਕਾਰਨ ਦੱਸਿਆ। ਉਹਨਾਂ ਨੇ ਕਿਹਾ ਕਿ ਕੋਈ ਹੋਰ ਕਾਰਨ ਤੇ ਨਹੀਂ? ਉਹਨਾਂ ਕਿਹਾ ਨਹੀਂ, ਇੱਕੋ ਹੀ ਕਾਰਨ ਆ, ਫਾਸਟ ਫੂਡ। ਬੱਚੇ ਬਹੁਤ ਹੀ ਮਾਤਰਾ ਦੇ ਵਿੱਚ ਫਾਸਟ ਫੂਡ ਜਿਹੜਾ ਉਹ ਲੈਣਾ ਸ਼ੁਰੂ ਕਰ ਦਿੱਤਾ, ਜਿਨ੍ਹਾਂ 'ਚ ਬਰਗਰ, ਪੀਜ਼ੇ, ਪਤਾ ਨਹੀਂ ਕੀ ਕੀ, ਮੈਨੂੰ ਤੇ ਨੂਡਲ ਨਾਮ ਨਹੀਂ ਆਉਂਦੇ, ਜਿਹੜੇ ਡੇਲੀ ਰੂਟੀਨ 'ਚ ਖਾ ਰਹੇ। ਚਲੋ ਕਦੀ ਕਦੀ ਕੋਈ ਗੱਲ ਹੋਈ ਖਾ ਲਿਆ ਜਾਂ ਕੋਈ ਸਵਾਦ ਲਈ ਜਾਂ ਕਿਤੇ ਵਿਆਹ ਸ਼ਾਦੀ ਲਈ, ਪਰ ਉਹਦਾ ਮਿਆਰ ਦੇਖੋ। ਮੈਂ ਕਿਸੇ ਦੇ ਪੇਟ ਦੇ ਉੱਤੇ ਲੱਤ ਨਹੀਂ ਮਾਰਨਾ ਚਾਹੁੰਦਾ, ਕਿਸੇ ਦੇ ਰੁਜ਼ਗਾਰ ਦੇ ਉੱਤੇ, ਪਰ ਮੈਂ ਇੱਕ ਗੱਲ ਜ਼ਰੂਰ ਕਰਨੀ ਚਾਹੁੰਦਾ ਕਿ ਜਿਹਨੂੰ ਕਿਤੇ ਕੰਮ ਨਹੀਂ ਨਾ ਮਿਲਦਾ ਤੇ ਉਹ ਰੇਹੜੀ ਲਾ ਲੈਂਦਾ ਫਾਸਟ ਫੂਡ ਦੀ। ਉਹਦਾ ਤੁਸੀਂ ਮਿਆਰ ਦੇਖਿਆ ਹੋਣਾ, ਉਹਦੀ ਕਾਰਟ ਦਾ, ਉਹਦੀ ਰੇਹੜੀ ਦਾ। ਕੁਝ ਤਾਂ ਚਲੋ ਠੀਕ ਆ, ਪਰ ਬਹੁਤ ਸਾਰੇ ਮੈਕਸੀਮਮ ਉਹਨਾਂ ਤੇ ਮੱਖੀਆਂ ਬਹਿਣ ਡੀਆਂ, ਓਪਨ ਆ, ਤੇ ਉਹਦੇ ਵਿੱਚ ਜਿਹੜੀ ਚਟਨੀ ਬਣਾਈ ਜਾ ਰਹੀ ਆ ਨਾ, ਜਿਹੜੇ ਉੱਤੇ ਸਪਾਈਸੀ ਬਣਾਉਣ ਲਈ, ਉਹ ਬਹੁਤ ਹੀ ਘਟੀਆ ਮਿਆਰ ਦੇ ਆ। ਉਹਦੇ ਵਿੱਚ ਜਿਹੜਾ ਮਸਾਲਾ ਜਾਂ ਜੋ ਵੀ ਚੀਜ਼ਾਂ ਵਰਤੀਆਂ ਜਾ ਰਹੀਆਂ, ਬੜੀਆਂ ਘਟੀਆ ਕਿਸਮ ਦੀਆਂ ਨੇ। ਬਹੁਤ ਘਟੀਆ ਕਿਸਮ ਦਾ ਮਟੀਰੀਅਲ ਵਰਤ ਕੇ ਤੁਹਾਡੇ ਬੱਚਿਆਂ ਨੂੰ ਪਰੋਸਿਆ ਜਾ ਰਿਹਾ। ਔਰ ਸਸਤਾ ਵੇਖ ਕੇ ਅਸੀਂ ਵਧੀਆ ਜਾਂ ਸਟੈਂਡਰਡਾਈਜ਼ ਜਿਹੜੇ ਜਿੰਨਾ ਕੰਪਨੀਆਂ ਤੋਂ ਨਹੀਂ ਲੈ ਕੇ ਇੱਕ 10-20 ਰੁਪਏ ਦੇ ਪਿੱਛੇ ਪੈ ਕੇ ਆਪਣੇ ਬੱਚਿਆਂ ਨੂੰ ਜ਼ਹਿਰ ਖਵਾ ਰਹੇ ਹਾਂ। ਇਹਨਾਂ ਬੱਚਿਆਂ ਦੀ ਕੱਲ੍ਹ ਨੂੰ ਲਾਈਫ ਕੀ ਹੋਣੀ ਆ, ਤੁਸੀਂ ਆਪ ਦੇਖੋ। ਪਹਿਲਾਂ ਮਾਵਾਂ ਲੱਸੀਆਂ ਪਿਆਉਂਦੀਆਂ ਹੁੰਦੀਆਂ ਸੀ, ਘਰ ਦੀ ਰੋਟੀ ਖਾਂਦੀ, ਬੱਚੇ ਖਾਂਦੇ ਹੁੰਦੇ ਸੀ ਪਰਿਵਾਰ ਨਾਲ।
ਅੱਜ ਬੱਚਿਆਂ ਨੂੰ ਰੋਟੀ ਦੇ ਨਾਂ ਦੇ ਉੱਤੇ ਬੱਚੇ ਐਂ ਭੱਜਦੇ ਨੇ ਜਿੱਦਾਂ ਤੁਸੀਂ ਪਤਾ ਨਹੀਂ ਉਹਨਾਂ ਨੂੰ ਕੀ ਦਿਖਾ ਦਿੱਤਾ। ਹਮੇਸ਼ਾ ਹੀ ਬਰਗਰਾਂ ਦੇ ਪਿੱਛੇ, ਪੀਜ਼ੇ ਦੇ ਪਿੱਛੇ ਭੱਜ ਰਹੇ ਨੇ। ਮੇਰੀ ਬੇਨਤੀ ਆ, ਆਉਣ ਵਾਲੀ ਪੀੜ੍ਹੀ ਨੂੰ ਤੁਸੀਂ ਬਚਾ ਲਓ। ਇਹ ਫਾਸਟ ਫੂਡ ਦੀਆਂ ਜਿਹੜੀਆਂ ਰੇਹੜੀਆਂ ਵੀ ਲਾ ਰਹੀਆਂ, ਉਹਨਾਂ ਦਾ ਵੀ ਉੱਤੇ, ਜਿੱਦਾਂ ਕਿ ਮੈਂ ਪਹਿਲਾਂ ਕਿਹਾ ਕਿ ਸਿਹਤ ਵਿਭਾਗ ਨੂੰ ਇਹਨਾਂ ਦੇ ਉੱਤੇ ਵੀ ਇਹਨਾਂ ਨੂੰ ਲਾਇਸੈਂਸ ਜ਼ਰੂਰ ਲੈਣੇ ਚਾਹੀਦੇ ਆ। ਉਹਦੀ ਜਿਹੜੀ ਇੱਕ ਕੁਆਲਿਟੀ ਆ, ਕੁਆਲਿਟੀ ਨੂੰ ਜ਼ਰੂਰ ਪਰਖਣਾ ਚਾਹੀਦਾ। ਐਵੇਂ ਘਰੇ ਹੀ ਪਤਾ ਨਹੀਂ ਕੀ ਕੀ ਰੰਗ, ਏਡੇ ਏਡੇ ਘਟੀਆ ਕਿਸਮ ਦੇ ਰੰਗ ਪਾ ਪਾ ਕੇ ਤੁਹਾਡੇ ਸਾਹਮਣੇ ਪਰੋਸੇ ਜਾ ਰਹੇ। ਮੇਰੀ ਬੇਨਤੀ ਆ, ਮੈਂ ਵੀਡੀਓ ਨੂੰ ਜ਼ਿਆਦਾ ਲੰਮਾ ਨਹੀਂ ਖਿੱਚਦਾ। ਬੱਚੇ ਸਾਰਿਆਂ ਦੇ ਸਾਂਝੇ ਹੁੰਦੇ ਆ। ਬੱਚੇ ਹੀ ਸਾਡੇ ਪੰਜਾਬ ਦਾ ਭਵਿੱਖ ਆ, ਸਾਡੇ ਦੇਸ਼ ਦਾ ਭਵਿੱਖ ਆ। ਜਿਸੇ ਬੱਚਿਆਂ ਦੇ ਲੀਵਰ, ਜਿਸ ਬੱਚਿਆਂ ਦੀ ਕਿਡਨੀਆਂ ਅਸੀਂ ਇਹ ਫਾਸਟ ਫੂਡ ਨਾਲ ਖਰਾਬ ਕਰ ਦੇਣੀਆਂ ਨੇ, ਅੱਗੇ ਜਾ ਕੇ ਉਹ ਕੀ ਕਰਨਗੇ? ਮੇਰੀ ਬੇਨਤੀ ਆ, ਇਸ ਤੇ ਗੌਰ ਕਰਿਓ। ਵੀਡੀਓ ਕਿੱਦਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਸ਼ੇਅਰ ਕਰਿਓ ਤੇ ਕੋਸ਼ਿਸ਼ ਕਰਿਓ ਕਿ ਆਪਣੇ ਬੱਚਿਆਂ ਨੂੰ ਇਹਨਾਂ ਤੋਂ ਦੂਰ ਰੱਖਣ ਦੀ। ਇੰਨੀਆਂ ਗੱਲਾਂ ਦੇ ਨਾਲ ਮੈਂ ਤੁਹਾਡੇ ਕੋਲ ਇਜਾਜ਼ਤ ਲੈਣਾ। ਫਿਰ ਕਿਸੇ ਨਵੇਂ ਮੁੱਦੇ ਤੇ, ਨਵੀਂ ਗੱਲ ਦੇ ਉੱਤੇ ਤੁਹਾਨੂੰ ਮਿਲਾਂਗਾ। ਚੈਨਲ JP BOLDA ਤੋਂ ਹੀ ਬਹੁਤ ਬਹੁਤ ਧੰਨਵਾਦ ਤੁਹਾਡਾ।